ਇੱਕ ਭਾਈ ਰਾਜਾ ਸੀ ਤੇ ਰਾਜਾ ਵਿਆਹਿਆ ਗਿਆ ਤੇ ਉਹਦੇ ਇੱਕ ਕੁੜੀ ਹੋਈ।
ਅੱਛਾ ਜੀ।
ਕੁੜੀ ਹੋਈ, ਰਾਜਾ ਸੀ ਬਹੁਤ ਜਾਣੀ ਗੁਣੀ ਗਿਆਨੀ, ਬਹੁਤ ਚੰਗਾ ਰਾਜਾ। ਤੇ ਉਹ ਕਹਿੰਦਾ ਵੀ ਜੋਤਸ਼ੀ ਸੱਦ ਲਏ, ਆਂਹਦਾ ਵੀ ਮੇਰੇ ਮੁੰਡਾ। ਉਹ ਜੋਤਸ਼ੀ ਕਹਿੰਦੇ ਵੀ ਤੇਰੇ ਮੁੰਡਾ ਨਹੀਂ ਹੁੰਦਾ।
ਅੱਛਾ ਜੀ।
ਤੇਰੇ ਕੁੜੀ ਕਰਮਾਂ 'ਚ ਹੋ ਗਈ ਤੇ ਨਾ ਤੇਰੇ ਸੰਜੋਗ ਕਰਮਾਂ 'ਚ ਆ।
ਅੱਛਾ ਜੀ।
ਵੀ ਤੇਰੇ ਇਹ ਸੰਜੋਗ ਆ, ਇਹ ਸੰਜੋਗ ਵੀ ਕਰਮਾਂ 'ਚ ਹੀ ਹੁੰਦੇ ਆ। ਜਿਹਦੇ ਸੰਜੋਗ ਨਹੀਂ, ਉਹ ਵਿਆਹਿਆ ਹੀ ਨਹੀਂ ਜਾਂਦਾ, ਭਾਵੇਂ 50 ਕਿੱਲੇ ਪੈਲੀ ਦੇ ਆ। ਤੇ ਉਹ ਆਂਹਦੇ ਨਾ ਸੰਜੋਗ ਕਰਮਾਂ 'ਚ ਆ ਤੇਰੇ ਤੇ ਨਾ ਤੇਰੇ ਔਲਾਦ ਕਰਮਾਂ 'ਚ, ਤੇਰੇ ਕੁੜੀ ਕੁੜੀ ਜੇ।
ਅੱਛਾ ਜੀ।
ਚਲੋ ਉਹਦੇ ਕੁੜੀ ਹੋਈ, ਕੁੜੀ ਹੋ ਕੇ ਤੇ ਵਾਹਵਾ ਕੁੜੀ ਜੋ ਹੋਈ ਤਾਂ 8-10 ਸਾਲ ਦੀ ਤੇ ਉਹਦੇ ਘਰਾਂ ਵਾਲੀ ਸੁਰਗਵਾਸ ਹੋ ਗਈ। ਜਦੋਂ ਸੁਰਗਵਾਸ ਹੋ ਗਈ ਤੇ ਭਾਈ ਉਹਨੇ ਫਿਰ ਕੁੜੀ ਬਹੁਤ ਪ੍ਰੇਮ ਨਾਲ ਪਾਲੀ। ਨਾਲ ਰੱਖਿਆ ਕਰੇ ਹਰ ਵਾਸਤੇ, ਕਚਹਿਰੀ 'ਚ ਵੀ ਨਾਲ ਲਿਜਾਇਆ ਕਰੇ, ਮੁੰਡਿਆਂ ਵਾਂਗੂ ਪਿਆਰ ਨਾਲ ਪਾਲੀ। ਤੇ ਕੁੜੀ ਫਿਰ ਪੂਰੀ ਹਰਮਨ ਹੋ ਗਈ, ਬੜੀ ਸੁਨੱਖੀ ਕੁੜੀ, ਜਵਾਨ, ਸਿਆਣੀ। ਫਿਰ ਉਹਨੇ ਪੜ੍ਹਨ ਲਾ ਤੀ, ਪੜ੍ਹਨ ਲਾਈ ਤੇ ਕੁੜੀ ਪੜ੍ਹਾਈ ਪੂਰੀ ਪੂਰੀ, ਜਾਣੀ ਹਰ ਕੰਮ 'ਚ ਉਹਨੂੰ ਤਾਂ, ਹਰੇਕ ਕੰਮ ਦੇ ਵਿੱਚ ਉਹਨੂੰ ਹੁਨਰ ਆਇਆ। ਫੇਰ ਉਹ ਕੀ ਕਰਿਆ ਕਰੇ ਕੁੜੀ, ਉਹਦੇ ਕੁਦਰਤ ਮਹਾਰਾਜ ਦੀ ਐਸੀ ਹੋਈ, ਰਾਜੇ ਦੀ ਅੱਖਾਂ ਦੀ ਜੋਤ ਚਲੀ ਗਈ। ਨਾ ਤਾਂ ਰਾਜੇ ਨੂੰ ਕੁਛ ਦਿਸੇ।
ਅੱਛਾ।
ਜਮਾਂ ਹੀ। ਕਚਹਿਰੀ 'ਚ ਫੜ ਫੜ ਕੇ ਲੈ ਜਾਇਆ ਕਰਨ ਵਿਚਾਰਾ, ਉਹ ਜਾਣੀ ਬੋਲ ਬਾਲ ਤੋਂ ਪਤਾ ਲੱਗਿਆ ਕਰੇ, ਹੋਰ ਕੋਈ ਪਤਾ ਨਾ ਲੱਗਿਆ ਕਰੇ। ਉਹਦਾ ਜਿਹੜਾ ਵਜ਼ੀਰ ਸੀ, ਵਜ਼ੀਰ ਵੀ ਬਹੁਤ ਸਿਆਣਾ ਸੀ। ਵਜ਼ੀਰ ਨੇ ਜਾਣੀ ਬਹੁਤ ਜ਼ੋਰ ਲਾਇਆ, ਬਹੁਤ ਦੂਰੋਂ ਦੂਰੋਂ ਲਿਆਂਦੇ ਵੈਦ ਹਕੀਮ, ਵੀ ਦਿਸਣ ਲੱਗ ਜੇ, ਤੇ ਦਿਸਣ ਨਾ ਲੱਗਿਆ। ਅਖੀਰ ਕੁੜੀ ਪੂਰੀ ਜਦੋਂ ਨੌਜਵਾਨ ਹੋ ਗਈ, ਕੁੜੀ ਨੇ ਕੀ ਕਰਨਾ, ਬੱਘੀ ਜੋੜਨੀ ਨਿੱਤ।
ਅੱਛਾ ਜੀ।
ਬੱਘੀ, ਜਵਾਨੀ ਭਰ ਗਈ ਕੁੜੀ ਤੇ ਬੱਘੀ ਜੋੜ ਕੇ ਆਪਦੇ ਬਾਗ 'ਚ ਸੈਰ ਕਰਨ ਜਾਇਆ ਕਰੇ। ਉੱਧਰ ਵਜ਼ੀਰ ਦਾ ਮੁੰਡਾ ਪੂਰਾ ਜਵਾਨ ਹੋਇਆ ਵਿਆ, ਉਹ ਵੀ ਆਪਦਾ ਜੋੜਿਆ ਕਰੇ, ਤਾਂਗਾ ਜੋੜਿਆ ਕਰੇ, ਤਾਂਗਾ ਸੀ ਉਹਦੇ ਕੋਲ, ਤਾਂਗਾ ਤੇ ਸੈਰ ਕਰਨ ਉਹ ਜਾਇਆ ਕਰੇ।
ਅੱਛਾ ਜੀ।
ਉਹ ਕੁੜੀ ਨੂੰ ਨਹੀਂ ਸੀ ਪਤਾ ਵੀ ਇਹ ਵਜ਼ੀਰ ਦਾ ਮੁੰਡਾ, ਤੇ ਮੁੰਡੇ ਨੂੰ ਪਤਾ ਸੀ ਵੀ ਰਾਜੇ ਦੀ ਕੁੜੀ ਆ। ਉਹ ਹੁੰਦੇ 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 ਇੱਕ ਦੂਜੇ ਨੂੰ ਝਾਕਦੇ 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 ਅਖੀਰੀ ਅੱਖਾਂ ਹੀ ਅੱਖਾਂ ਮਿਲਦੀਆਂ ਤੇ ਉਹਨਾਂ ਦਾ ਜਾਣੀ ਗੱਲਬਾਤ ਹੋ ਗਈ।
ਕਿਉਂ ਗੱਲਬਾਤ ਹੋ ਗਈ ਤੇ ਉੱਧਰੋਂ ਰਾਜੇ ਨੇ ਵਜ਼ੀਰ ਦੇ ਨਾਲ ਰਾਇ ਕਰਕੇ ਤੇ ਡੌਂਡੀ ਪਟਾ ਤੀ ਸ਼ਹਿਰ ਦੇ ਵਿੱਚ ਵੀ ਜਿਹੜਾ ਮੇਰੀ ਜੋਤ ਲਿਆ ਦੂ, ਦਿਸਣ ਲਾ ਦੂ, ਉਹਨੂੰ ਧੀ ਦਾ ਡੋਲਾ ਦਿਊਂ।
ਅੱਛਾ ਜੀ।
ਹੁਣ ਧੀ ਦਾ ਡੋਲਾ ਦਿੱਤਾ, ਰਾਜ ਦਾ ਵੀ ਮਾਲਕ ਬਣ ਜਾਣਾ ਉਹਨੇ। ਜਦੋਂ ਉਹਨੇ ਡੌਂਡੀ ਪਟਾਈ ਤੇ ਇਹ ਫਿਰ ਬਾਹਰ ਇਕੱਠੇ ਹੋਏ, ਜਿਉਂ ਆਥਣੇ ਸੈਰ ਕਰਨ, ਕੁੜੀ ਵੀ ਜਾਂਦੀ ਸੀ ਤੇ ਵਜ਼ੀਰ ਦਾ ਮੁੰਡਾ ਵੀ ਜਾਂਦਾ ਸੀ। ਉਹ ਫਿਰ ਉਹ ਵਜ਼ੀਰ ਦਾ ਮੁੰਡਾ ਕਹਿੰਦਾ ਵੀ ਲੈ ਮੈਂ ਹੁਣ ਜਾਨਾ, ਚੜ੍ਹਦਾ ਜੰਗਲਾਂ ਪਹਾੜਾਂ ਨੂੰ, ਕੋਈ ਸਾਧੂ ਸੰਤ ਕੋਈ ਨਾ ਕੋਈ ਮਿਲ ਗਿਆ, ਮੈਂ ਕੋਸ਼ਟ ਕਰੂੰਗਾ ਦਵਾਈ ਬੂਟੀ ਜੋਤ ਲਿਆਉਣ ਦੀ।
ਅੱਛਾ ਜੀ।
ਵੀ ਜੇ ਮੈਂ ਜੋਤ ਲਿਆਇਆ ਨਾ, ਵੀ ਤੂੰ ਹੁਣ ਜ਼ਬਾਨ ਤੇ ਰਹੀਂ, ਇਹ ਬਦਲ ਨਾ ਜਾਈਂ, ਵੀ ਵਿਆਹ ਤੂੰ ਮੇਰੇ ਨਾਲ ਕਰਾਈਂ। ਉਹ ਆਂਹਦੀ ਵੀ ਮੈਂ ਬਦਲਦੀ ਨਹੀਂ, ਵਿਆਹ ਤੇਰੇ ਨਾਲ ਹੀ ਕਰਾਊਂ। ਚੱਲ ਉਹ ਮੁੰਡੇ ਨੇ ਵੀ ਤਿਆਰ ਹੋ ਕੇ ਘਰੋਂ ਤੇ ਤੁਰ ਗਿਆ। ਤੁਰ ਗਿਆ, ਚਲੋ ਚਾਲ ਜੰਗਲਾਂ ਦੇ ਵਿੱਚ, ਬੜੇ ਜੰਗਲ ਪਾਰ ਕੀਤੇ, ਭਿਆਨਕ ਜੰਗਲ ਉਹਨੇ। ਤੇ ਗਾਹਾਂ ਕੋਈ ਉਹਦਾ ਜਾਣ ਪਛਾਣ ਵਾਲਾ ਚਿਰ ਦਾ ਦੋਸਤ ਵਿਛੜਿਆ ਹੋਇਆ ਉਹਨੂੰ ਮਿਲ ਗਿਆ। ਉਹ ਦੇਖ ਕੇ ਆ ਕੇ ਭੱਜ ਕੇ ਜੱਫੀ ਪਾ ਕੇ ਮਿਲਿਆ, ਆਂਹਦਾ ਫੌਜਾਂ ਨੇ ਕਿੱਧਰ ਨੂੰ ਕਰੀ ਚੜ੍ਹਾਈ? ਉਹ ਆਂਹਦਾ ਚੜ੍ਹਾਈ ਕਾਹਦੀ ਕਰਨੀ ਆ, ਵੀ ਐਂ ਕਰਕੇ ਸਾਡੇ ਰਾਜਾ ਸੀ, ਉਹਦੀ ਨਿਗਾਹ ਚਲੀ ਗਈ, ਉਹਦੇ ਜੋਤ ਦਾ ਮਾਰਾ ਭੱਜਿਆ ਫਿਰਦਾ, ਕੋਈ ਸਾਧੂ ਸੰਤ ਮਿਲ ਜੇ, ਕੋਈ ਦਵਾਈ ਜਾਂ ਜੋਤ ਕਿਤੋਂ। ਉਹ ਆਂਹਦਾ ਚੱਲ ਫਿਰ ਮੈਂ ਵੀ ਤੇਰੇ ਨਾਲ ਹੀ ਚੱਲਦਾ। ਉਹ ਦੋਨੇ ਜਾਣੇ ਜਦੋਂ ਤੁਰੇ ਜਾਂਦੇ ਆ ਤੇ ਗਾਹਾਂ ਇੱਕ ਪਾਸੇ ਆਪਣੀ ਨਾਗਣੀ ਆ, ਇੱਕ ਪਾਸੇ ਨਾਗ ਆ। ਉਹ ਆਪਸ ਵਿੱਚ ਲੜਦੇ ਆ। ਨਾਗ ਉਹਨੂੰ ਦੱਬੀ ਆਉਂਦਾ ਨਾਗਣੀ ਨੂੰ। ਉਹਨਾਂ ਨੇ ਦੇਖ ਕੇ ਵੀ ਇਹ ਵਿਚਾਰੀ ਨੂੰ ਮਾਰਦਾ ਤੇ ਉਹਨਾਂ ਨੇ ਉਹ ਨਾਗ ਮਾਰਤਾ। ਉਹ ਨਾਗ ਮਾਰਤਾ ਤੇ ਸਪਣੀ ਬੋਲੀ, ਸਤਯੁਗੀ ਵੇਲਾ ਸੀ, ਸਪਣੀ ਬੋਲੀ, ਉਹ ਆਂਹਦੀ ਨਾਗਣੀ ਕਹਿੰਦੀ ਵੀ ਹੇ ਰੱਬ ਦੇ ਬੰਦੇ, ਤੁਸੀਂ ਕੀਤਾ ਮੇਰਾ ਬਹੁਤ ਪੱਖ, ਤੁਸੀਂ ਮੇਰੀ ਬਚਾ ਤੀ ਜ਼ਿੰਦਗੀ। ਜੇ ਤੁਸੀਂ ਇਹਨੂੰ ਮਾਰਦੇ, ਇਹਨੇ ਮੈਨੂੰ ਮਾਰ ਦੇਣਾ ਸੀ। ਵੀ ਹੁਣ ਤੁਸੀਂ ਮੇਰੇ ਲਾਇਕ ਕੋਈ ਸੇਵਾ ਦੱਸੋ। ਉਹ ਆਂਹਦੇ ਵੀ ਸੇਵਾ ਸਾਨੂੰ ਤਾਂ ਇੱਕ ਚਾਹੀਦੀ ਆ, ਜੇ ਕਰ ਸਕਦੀ ਆ ਤਾਂ ਕੋਈ ਦਾਸੀ ਪਾ ਦੇ ਸਾਨੂੰ। ਉਹ ਆਂਹਦੀ ਵੀ ਉਹ ਕਾਹਦੀ? ਉਹ ਆਂਹਦੀ ਵੀ ਸਾਡੇ ਰਾਜੇ ਦੀ ਗਈ ਵੀ ਆ ਜੋਤ ਅੱਖਾਂ ਦੀ, ਅਸੀਂ ਉਹਦੀ ਜੋਤ ਲਿਆਉਣੀ ਆ, ਕੋਈ ਸਾਧੂ ਸੰਤ, ਕੋਈ ਦਵਾਈ ਬੂਟੀ, ਕੋਈ ਤਾਂ ਕੋਈ ਸਾਨੂੰ ਜੇ ਤੈਨੂੰ ਹੈ ਪਤਾ ਦੱਸ। ਉਹ ਆਂਹਦੀ ਫਿਰ ਇਉਂ ਕਰੋ, ਉਹਨੇ ਆਪਦੀ ਪੂਛ ਦੇ ਵਿੱਚੋਂ ਇੱਕ ਮੁੰਦਰੀ ਕੱਢ ਕੇ ਦਿੱਤੀ।
ਇੱਕ ਦਿੱਤੀ ਗੇਂਦ। ਉਹ ਆਂਹਦੀ, ਮੈਂ ਆਹ ਗੇਂਦ ਰੇੜ੍ਹ ਦੇਣੀ ਆ ਜਾਂ ਤੁਸੀਂ ਰੇੜ੍ਹ ਦਿਓ, ਤੁਸੀਂ ਇਹਦੇ ਮਗਰ ਲੱਗ ਜਿਓ। ਜਿੱਧਰ ਨੂੰ ਗੇਂਦ ਜਾਊ, ਉੱਧਰ ਮਗਰੇ ਤੁਰਿਆ ਜਾਓ। ਇੱਕ ਦਿਨ ਤੁਰੀ ਜਾਵੇ, ਦੋ ਦਿਨ ਤੁਰੀ ਜਾਵੇ, ਤਿੰਨ ਦਿਨ ਤੁਰੀ ਜਾਵੇ, ਇਹਦੇ ਮਗਰ ਹੀ ਜਾਣਾ ਤੁਸੀਂ। ਇਹ ਜਾਊ, ਫਿਰ ਸਰੋਵਰ ਆਊਗਾ। ਇਹ ਸਰੋਵਰ 'ਚ ਜਾ ਕੇ ਇਹਨੇ ਗੇਂਦ ਨੇ ਵੜ ਜਾਣਾ। ਜਦੋਂ ਸਰੋਵਰ 'ਚ ਜਾ ਕੇ ਗੇਂਦ ਵੜੀ, ਗੇਂਦ ਤਾਂ ਉੱਥੇ ਤਰਦੀ ਰਹੂਗੀ। ਤੇ ਜਿਹੜੀ ਤੁਹਾਡੇ ਕੋਲੇ ਆਹ ਤੁਹਾਨੂੰ ਮੁੰਦਰੀ ਦਿੱਤੀ ਆ ਨਾ, ਇਹਨੂੰ ਪਾਣੀ 'ਚ ਪਾ ਦਿਓ। ਜਦੋਂ ਐਂ ਡੁਬੋਈ ਤੁਸੀਂ, ਛੋਹੀ ਪਾਣੀ ਨਾਲ, ਪਾਣੀ ਨਹੀਂ ਤੁਹਾਨੂੰ ਦਿਸਣਾ, ਤੁਸੀਂ ਥੱਲੇ ਜਾ ਵੜੋਗੇ, ਮੂਹਰੇ ਤਖਤ ਆ ਜਾਣਗੇ, ਖਿੜਕ ਆ ਜਾਣਗੇ, ਅੰਦਰ ਜਾ ਵੜਿਓ। ਗਾਹਾਂ ਇੱਕ ਜੋਤਾਂ ਦੀ ਰਾਣੀ ਬੈਠੀ ਆ, ਉਹ ਤੁਹਾਨੂੰ ਮਿਲੂ, ਤੁਹਾਡਾ ਫਿਰ ਸਾਰਾ ਕਾਰੋਬਾਰ ਸਾਰਾ ਹੀ ਹੋ ਜੂ ਆਪੇ। ਇਹ ਤੁਹਾਨੂੰ ਮੈਂ ਰਾਹ ਪਾਉਂਦੀ ਆ। ਉਹ ਆਂਹਦੇ ਵੀ ਠੀਕ ਆ। ਉਹਨਾਂ ਨੇ ਮੁੰਦਰੀ ਫੜ ਲਈ, ਉਹਨੇ ਗੇਂਦ ਰੋੜ੍ਹਤੀ। ਗੇਂਦ ਦੇ ਮਗਰੇ, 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 ਮਗਰੇ ਦੋ ਦਿਨ ਤੁਰੇ ਗਏ। ਦੋ ਦਿਨਾਂ ਬਾਅਦ ਮੂਹਰੇ ਫਿਰ ਸਰੋਵਰ ਆਇਆ ਤੇ ਜੰਗਲਾਂ ਦੇ ਵਿੱਚ ਖੁਦ ਉਹਦੇ 'ਚ ਵੜ ਗਈ ਜਾ ਕੇ। ਤੇ ਉਹਨਾਂ ਨੇ ਜਦੋਂ ਛੋਹੀ, ਥੱਲੇ ਫਿਰ ਉਤਰ ਗਏ, ਥੱਲੇ ਖਿੜਕ ਆ ਗਏ, ਗਾਂਹ ਲੰਘੇ ਮਹਿਲ ਆ ਗਏ। ਤੇ ਮਹਿਲਾਂ ਦੇ ਵਿੱਚ ਫਿਰ ਰਾਣੀ ਬੈਠੀ, ਜੋਤਾਂ ਦੀ ਰਾਣੀ, ਬਹੁਤ ਸੁਨੱਖੀ। ਤੇ ਉਹਦੇ ਗਲ 'ਚ ਹਾਰ ਪਾਇਆ ਹੋਇਆ। ਤੇ ਇੱਥੇ ਬਣਾ ਕੇ ਨਾ ਹਾਰ ਦੇ ਵਿਚਾਲੇ, ਜਿਵੇਂ ਆਪਣਾ ਗੜਬਾ ਹੁੰਦਾ ਸੋਨੇ ਦਾ, ਇੱਥੇ ਕੁੱਜੀ ਵਾਂਗੂ ਬਣਾਈ ਵੀ ਗਲਬੀ। ਉਹ ਦੇਖ ਕੇ ਵਜ਼ੀਰ ਦਾ ਮੁੰਡਾ ਬਾਹਲਾ ਸੋਹਣਾ ਸੀ ਤੇ ਖੁਸ਼ ਹੋ ਗਈ, ਮੋਹਿਤ ਹੋ ਗਈ ਉਹਦੇ ਤੇ। ਉਹਨੂੰ ਕਹਿੰਦੀ ਵੀ ਤੁਸੀਂ ਕਿਵੇਂ ਆਏ? ਉਹ ਆਂਹਦੀ ਵੀ ਅਸੀਂ ਤਾਂ ਆਈਂ ਫਿਰਦੇ ਫੁਰਦੇ ਆ ਗਏ। ਉਹ ਆਂਹਦੀ ਫਿਰ ਮੇਰੇ ਨਾਲ ਵਿਆਹ ਕਰਾ ਲਾ। ਵਜ਼ੀਰ ਦਾ ਮੁੰਡਾ ਆਂਹਦਾ ਵੀ ਕਰਾ ਲਾ, ਮੈਂ ਕਦੋਂ ਕਹਿਣਾ, ਮੈਂ ਤਾਂ ਤਿਆਰ ਹਾਂ। ਚਲ ਉਹਦੇ ਨਾਲ ਉਹਨੇ ਵਿਆਹ ਕਰ ਲਿਆ। ਵਿਆਹ ਕੀਤਾ ਤੇ ਜਦੋਂ ਦੋ ਚਾਰ ਦਿਨ ਉਹਦੇ ਸੁਪਨੇ ਦਾ ਸਭ ਕੁਝ ਦੱਸਿਆ ਵਾ ਸੀ ਉਹਨਾਂ ਨੂੰ। ਉਹਨੇ ਫਿਰ ਪੱਜ ਜੇ ਨਾਲ ਪੁੱਛਿਆ ਵੀ ਆਹ ਜਿਹੜਾ ਤੂੰ ਗਲ 'ਚ ਪਾਈ ਫਿਰਦੀ ਆ ਹਾਰ, ਵੀ ਜਿਹੜੀ ਆਹ ਡੱਬੀ ਜਿਹੀ ਪਾਈ ਫਿਰਦੀ ਆ ਗੜਬਾ ਜਿਹਾ ਬਣਾ ਕੇ ਵਿੱਚ, ਵੀ ਇਹ ਕਾਹਤੋਂ ਪਾਇਆ? ਉਹ ਆਂਹਦੀ ਇਹਦੇ ਵਿੱਚ ਜੋਤਾਂ। ਉਹ ਆਂਹਦਾ ਠੀਕ ਆ। ਇੱਕ ਦਿਨ ਫਿਰ ਸੁੱਤੀ ਸੌਂ ਗਈ ਉਹ। ਜਦੋਂ ਸੌਂ ਗਈ ਤੇ ਉਹਨੂੰ ਉਹ ਕੱਢ ਲਈ ਵਿੱਚੋਂ, ਖੋਲ੍ਹ ਲਈ। ਖੋਲ੍ਹ ਲਈ ਤਾਂ ਜਾਗ ਆਈ ਤੇ ਬਹੁਤ ਫਿਰ ਔਖੀ ਭਾਰੀ ਹੋਈ, ਗਾਲਾਂ ਗੂਲਾਂ ਵੀ ਕੱਢ ਵੀ ਕਿਉਂ ਖੋਲ੍ਹ ਲਈ। ਉਹਨੇ ਫੇਰ ਦੇਤੀ। ਉਹਨੇ ਤਿੰਨ ਚਾਰ ਵਾਰ ਐਵੇਂ ਕਰੀ, ਉਹ ਖੋਲ੍ਹ ਲਏ, ਉਹ ਫਿਰ ਜਦੋਂ ਲੜੇ ਫੇਰ ਦੇ ਦੇ। ਫਿਰ ਇੱਕ ਦਿਨ ਤਾਂ ਉਹ ਜਦੋਂ ਦੇਖਿਆ ਉਹਨੇ ਵੀ ਹੋਰ ਤਾਂ ਕੋਈ ਪੇਸ਼ ਨਹੀਂ ਜਾਂਦੀ, ਐਂ ਤਾਂ ਦਿੰਦੀ ਨਹੀਂ। ਉਹਨੇ ਸੁੱਤੀ ਪਈ ਦਿਓਂ ਵਿੱਚੋਂ ਖੋਲ੍ਹ ਕੇ ਤੇ ਜੋਤ ਕੱਢ ਲਈ ਇੱਕ। ਜਦੋਂ ਇੱਕ ਜੋਤ ਕੱਢ ਲਈ, ਇੱਕ ਜੋਤ ਕੱਢ ਕੇ ਤੇ ਨਿਕਲ ਚੱਲਿਆ ਉਹ, ਦੋਨੇ ਜਣੇ ਨਿਕਲ ਚੱਲੇ।
ਜਦੋਂ ਇਹ ਵਾਹਵਾ ਬਾਠ ਚੜ੍ਹ ਤੇ ਉਹਨੂੰ ਵੀ ਜਾਗ ਆਈ ਤੇ ਉਹਨੂੰ ਵੀ ਪਤਾ ਲੱਗ ਗਿਆ ਵੀ ਜੋਤ ਲੈ ਗਏ ਕੱਢ ਕੇ। ਉਹਨੇ ਛਈ ਦਿਨ ਉਹਦੀ ਫੋਟੋ ਸੀ ਉਹਦੇ ਕੋਲੇ। ਉਹਨੇ ਛਈ ਨੇ ਚੱਕ ਕੇ ਨਾ ਫੋਟੋ, ਕੱਚ ਦਾ ਵਰਤਮਾਨ ਸੀ, ਉਹਦੇ ਵਿੱਚ ਪਾ ਕੇ ਤੇ ਉੱਤੇ ਢੱਕਣ ਬੰਦ ਕਰਤਾ। ਉਹਨੂੰ ਭੱਜੇ ਜਾਂਦੇ ਨੂੰ ਕਹਿੰਦੀ, "ਲੈ ਹੁਣ ਤੂੰ ਭੱਜਿਆ ਤਾਂ ਜਾਨਾ, ਆਹ ਬਣ ਗਿਆ ਬੁੜ੍ਹਾ ਤੂੰ।" ਉਹ ਜਮਾਂ ਬੁੜ੍ਹਾ ਹੋ ਗਿਆ, ਕੁੱਬ ਪੈ ਗਿਆ, ਕੁੱਬਾ ਹੋ ਕੇ ਤੁਰਨ ਲੱਗ ਗਿਆ। ਉਹਨੂੰ ਕਹਿੰਦੀ, "ਇਹਦਾ ਇਲਾਜ ਵੀ ਹੁਣ ਤੈਨੂੰ ਜਿਹੜਾ ਮੈਂ ਦੱਸਦੀ ਆਂ, ਤੇਰੇ ਮੁੰਡਾ ਹੋਊਗਾ। ਜਦੋਂ ਮੁੰਡਾ ਹੋਇਆ ਨਾ ਤੇਰੇ, ਮੁੰਡਾ 4 ਸਾਲ ਦਾ ਹੋ ਗਿਆ, ਉਹ 4 ਸਾਲ ਦਾ ਮੁੰਡਾ ਇੱਥੋਂ ਆ ਕੇ ਲਿਜਾਵੇ ਮੇਰੇ ਕੋਲੋਂ, ਲਿਜਾ ਕੇ ਦਿਨ ਛਿਪਦੇ ਤੋਂ ਪਹਿਲਾਂ ਪਹਿਲਾਂ ਤੇ ਤੇਰੇ ਪਏ ਦੇ ਸਰ੍ਹਾਣੇ ਜਾ ਕੇ ਉਹ ਭੰਨ ਦੇ, ਤੇ ਤੂੰ ਇਹੋ ਜਿਹਾ ਮੁੰਡਾ ਬਣ ਜਾਏਗਾ, ਤੇ ਨਹੀਂ ਤੂੰ ਬੁੜ੍ਹਾ ਹੀ ਰਹੇਂਗਾ। ਚੱਲ ਬਈ, ਉਹ ਲੈ ਕੇ ਨਿਕਲ ਗਿਆ। ਨਿਕਲ ਗਿਆ ਕਿ ਉਹ ਬੁੜ੍ਹਾ ਹੋਇਆ ਵਾ ਤੇ ਉਵੇਂ ਜਾ ਵੜਿਆ, ਘਰੇ ਜਾ ਵੜਿਆ। ਘਰੇ ਜਾ ਕੇ ਤੇ ਆਪਦੇ ਪਿਓ ਨੂੰ ਕਿਹਾ, ਪਿਓ ਨੂੰ ਕਹਿ ਕੇ ਵੀ ਮੈਂ ਜੋਤਾਂ ਲੈ ਆਇਆ ਤੇ ਡੌਂਡੀ ਫਿਰਾ ਦੇ, ਰਾਜੇ ਨੂੰ ਦੱਸ ਦੇ। ਉਹਨੇ ਰਾਜੇ ਨੂੰ ਦੱਸਿਆ ਵੀ ਮੇਰਾ ਮੁੰਡਾ ਆ ਗਿਆ, ਬਈ ਉਹ ਜੋਤ ਲਿਆਇਆ ਤੇਰੀ ਅੱਖਾਂ ਦੀ, ਜੋਤ ਲਾ, ਨਿਗਾਹ ਦਵਾਈ ਲਾ ਲਾ। ਉਹ ਆਂਹਦਾ ਵੀ ਠੀਕ ਆ। ਚੱਲ, ਦੂਏ ਦਿਨ ਫਿਰ ਇਕੱਠ ਹੋਇਆ ਕਚਹਿਰੀ ਦੇ ਵਿੱਚ, ਬਹੁਤ ਲੋਕ ਜਾ ਵੜੇ ਵੀ ਦੇਖਾਂਗੇ ਜੋਤ ਲਿਆ ਵੀ ਦਿਸਣ ਲੱਗਦਾ, ਨਹੀਂ ਦਿਸਣ ਲੱਗਦਾ। ਉਹ ਜਿਹੜੀ ਚੀਜ਼ ਕਿਤੇ ਨਾ ਦੇਖੀ ਹੋਵੇ ਨਾ, ਉਹ ਚੀਜ਼ ਦਾ ਅਚੰਭ ਹੋ ਜਾਂਦਾ। ਸਾਡੇ ਹੁਣ ਮੇਰਾ 47 ਦਾ ਜਨਮ ਆ ਤੇ ਅਸੀਂ ਇਹ ਕਿਤੇ ਦੇਖੇ ਨਹੀਂ ਸੀ, ਬੁੜ੍ਹੇ ਹੋਏ ਪਏ ਆਂ ਨੱਪਦੇ। ਸਾਡੇ ਇੱਥੇ ਮਰਾਸੀ ਮਰ ਗਿਆ ਤੇ ਪਹਿਲਾਂ ਉਹ ਸਾਡੇ ਪਿੰਡ ਦੇ ਬੌਡੀ ਲੈ ਗਏ, ਬੌਡੀਆਂ ਤੋਂ ਫਿਰ ਸਾਡੇ ਪਿੰਡ ਦੇ ਲਿਆਏ, ਹੋ ਗਏ ਸਾਡੇ 60 ਸਾਲ ਆਏ ਨੂੰ। ਜਦੋਂ ਉਹ ਮਰ ਗਿਆ ਤੇ ਉੱਥੇ ਕਬਰਾਂ 'ਚ ਨਾ ਕੱਢਣ ਲੱਗੇ ਉਹਦੀ ਕਬਰ, ਤੇ ਉਦੋਂ ਸਾਰਾ ਪਿੰਡ ਇਕੱਠਾ ਹੋਇਆ ਪਿਆ। ਉਹ ਇਕੱਠਾ ਦੇਖਣ ਦੇ ਮਾਰੇ ਵੀ ਦੇਹਨੇ ਆ ਕਬਰ ਕਿਵੇਂ ਪੱਟਦੇ ਆ। ਉਹ ਤਰ੍ਹਾਂ ਉਹ ਫਿਰ ਚਾਅ ਨੂੰ ਤੇ ਇਕੱਠੇ ਹੋਏ ਤੇ ਸਾਰਾ ਇਕੱਠਾ ਹੋ ਗਿਆ ਸ਼ਹਿਰ। ਉਹਨੇ ਫਿਰ ਜਦੋਂ ਉਹ ਦਵਾਈ ਪਾਈ, ਉਹਦੀ ਨਿਗਾਹ ਆ ਗਈ। ਜਦੋਂ ਨਿਗਾਹ ਆ ਗਈ ਤੇ ਪਤਾ ਲੱਗ ਗਿਆ ਤੇ ਝਾਕਿਆ ਤੇ ਉਹ ਬੇਈਮਾਨ ਹੋ ਗਿਆ, ਮੁੱਕਰ ਗਿਆ, ਰਾਜਾ ਮੁੱਕਰ ਗਿਆ। ਰਾਜਾ ਆਂਹਦਾ ਵੀ ਠੀਕ ਆ, ਤੂੰ ਲਿਆਇਆ, ਹੋਰ ਜਿਹੜਾ ਕੁਛ ਤੇਰੀ ਮਰਜ਼ੀ ਮੰਗ। ਠੀਕ ਆ, ਹੋਕਾ ਮੇਰਾ ਦਵਾਇਆ ਵਿਆ, ਪਰ ਮੈਂ ਤੈਨੂੰ ਵਿਆਹ ਨਹੀਂ ਸਕਦਾ। ਕਿੱਥੇ ਮੇਰੀ ਕੁੜੀ, ਕਿੱਥੇ ਤੂੰ ਬੁੜ੍ਹਾ ਕੁੱਬਾ ਹੋਇਆ ਵਾ ਤੁਰਦਾ, ਵੀ ਤੈਨੂੰ ਮੈਂ ਵਿਆਹ ਨਹੀਂ ਸਕਦਾ। ਉਹ ਕੁੜੀ ਨੇ ਕਿਤੇ ਕਿਹਾ ਵੀ ਨਹੀਂ, ਮੈਂ ਦੇਖ ਕਿੱਡੀ ਇਹਨੇ ਕੁਰਬਾਨੀ ਕੀਤੀ ਆ, ਵੀ ਤੂੰ ਹੁਣ ਐਂ ਕਰ ਵੀ ਉਹਨੇ ਸਾਰੀ ਹਕੀਕਤ ਕੁੜੀ ਨੂੰ ਜਾ ਕੇ ਦੱਸਤੀ ਸੀ ਵੀ ਇਸ ਤਰ੍ਹਾਂ ਮੈਂ ਲਿਆਇਆ, ਐਂ ਕਰਕੇ ਆਪਣੇ ਮੁੰਡਾ ਹੋਊਗਾ, ਮੇਰੀ ਹੋ ਗਈ ਆਹ ਹਾਲਤ, ਫੇਰ ਮੇਰੀ ਉਹ ਰੂਹ ਹੋ ਸਕਦੀ ਆ, ਨਹੀਂ ਮੈਂ ਇਹੋ ਜਿਹਾ ਹੀ ਰਹੂੰਗਾ।
ਉਹ ਫੇਰ ਕੁੜੀ ਕਹਿੰਦੀ ਵੀ ਨਹੀਂ, ਮੈਨੂੰ ਤਾਂ ਇਹਦੇ ਨਾਲ ਵਿਆਹ। ਰਾਜੇ ਨੇ ਗੁੱਸੇ ਦੇ ਵਿਚ ਧੱਕਾ ਮਾਰਿਆ ਕੁੜੀ ਨੂੰ, ਕੁੜੀ ਡਿੱਗ ਪਈ। ਥੌਲੇ 'ਚ ਵੱਜੀ ਜਾ ਕੇ ਤੇ ਗਲੀ ਹੋ ਗਈ ਕੁੜੀ ਦੇ। ਗਲੀ ਹੋ ਗਈ ਤੇ ਚੱਲ ਉਹਨੇ ਪੱਟੀ ਪੁੱਟੀ ਬੰਨ੍ਹਤੀ, ਬੰਨ੍ਹ ਕੇ ਕੁੜੀ ਫੇਰ ਮਹਿਲਾਂ 'ਚ ਨਹੀਂ ਗਈ। ਕੁੜੀ ਉਹ ਮੁੰਡੇ ਦੇ ਨਾਲ ਈ ਆ ਗਈ, ਜਿਹੜਾ ਬੁੜ੍ਹਾ ਬਣਿਆ ਹੋਇਆ ਸੀ। ਉੱਥੋਂ ਜਿਉਂ ਨਿਕਲੇ ਤਾਂ ਉਹ ਦੂਰ ਜਾ ਵੜੇ। ਦੂਰ ਜਾ ਕੇ ਤੇ ਉਹਨਾਂ ਨੇ ਵੀ ਆਪਦੀ ਝੁੰਬੀ ਜਿਹੀ ਬਣਾ ਲਈ, ਉੱਥੇ ਰਹਿਣ ਲੱਗ ਗਏ। ਰਹਿਣ ਕੀ ਲੱਗ ਗਏ, ਉਹ ਜਿਹੜਾ ਮੁੰਡਾ ਸੀ ਵਜ਼ੀਰ ਦਾ, ਉਹ ਕੁੱਬਾ ਹੋਇਆ ਵਿਆ। ਉਹ ਲੱਕੜਾਂ ਵੱਢਿਆ ਕਰੇ, ਲੱਕੜਹਾਰਾ ਬਣ ਗਿਆ। ਲੱਕੜਾਂ ਵੱਢਿਆ ਕਰੇ, ਲੱਕੜਾਂ ਵੇਚ ਜਿਆ ਕਰੇ ਤੇ ਆਪਦਾ ਰੋਟੀ ਟੁੱਕ ਖਾਈ ਜਾਣ। ਤੇ ਓਧਰ ਉਹਨੂੰ ਵੀ ਸਾਰੀ ਬਿੜਕ ਸੀ ਵੀ ਉਹਨੇ ਵਿਆਹ ਕਰਾ ਲਿਆ ਤੇ ਫਲਾਨੇ ਥਾਂ ਰਹਿੰਦਾ। ਤੇ 4 ਸਾਲਾਂ ਬਾਅਦ, 3 ਸਾਲਾਂ ਬਾਅਦ ਫੇਰ ਉਹਦੇ ਮੁੰਡਾ ਹੋਇਆ। ਜਦੋਂ ਮੁੰਡਾ ਹੋ ਗਿਆ ਤੇ ਹੌਲੀ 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 ਅੱਜ ਹੋਰ ਭਲਕ ਹੋਰ, ਅੱਜ ਹੋਰ ਭਲਕ ਹੋਰ। ਤੇ ਉਹ ਮੁੰਡਾ ਜਦੋਂ 4 ਸਾਲਾਂ ਦਾ ਹੋ ਗਿਆ, ਉਹਨੂੰ ਪਤਾ ਲੱਗ ਗਿਆ ਵੀ ਹੁਣ ਇਹ ਆਉਣਗੇ ਚੱਕਣ। ਉਹਨੇ ਫੇਰ ਬੰਦੇ ਭੇਜੇ ਦੋ, ਉਹ ਮੁੰਡੇ ਨੂੰ ਮਾਰਨ ਦੀ ਖਾਤਰ। ਜਦੋਂ ਮੁੰਡੇ ਨੂੰ ਮਾਰਨ, ਮੁੰਡਾ ਚੁਸਤ ਬਹੁਤ ਸੀ, ਜ਼ਿਆਦੇ ਚੁਸਤ ਚਲਾਕ ਬਹੁਤ ਸੀ। ਉਹ ਮੁੰਡੇ ਦਾ ਪਿਓ, ਵਜ਼ੀਰ ਦਾ ਮੁੰਡਾ, ਉਹਨੂੰ ਨਾਲ ਲੈ ਗਿਆ। ਨਾਲ ਲਿਜਾ ਕੇ ਬੁਹਾ ਕੇ ਨਾ ਪਾਸੇ ਤੇ ਆਪ ਦੂਰ ਲੱਕੜਾਂ ਲੱਕੜਾਂ ਵੱਢਣ। ਜਦੋਂ ਉਹ ਮੁੰਡੇ ਦੇ ਨੇੜੇ ਆਏ ਤੇ ਮੁੰਡੇ ਨੂੰ ਪਤਾ ਲੱਗਿਆ ਤੇ ਮੁੰਡੇ ਨੇ ਮਾਰੀਆਂ ਚੀਕਾਂ ਤੇ ਉਹ ਵਜ਼ੀਰ ਦਾ ਮੁੰਡਾ ਭੱਜ ਕੇ ਆ ਗਿਆ ਕੁਹਾੜਾ ਲੈ ਕੇ ਤੇ ਛੱਡ ਕੇ ਭੱਜ ਗਏ। ਨਹੀਂ ਮਾਰ ਜਾਂਦੇ ਉਹ, ਛੱਡ ਕੇ ਭੱਜ ਗਏ। ਉਹਨੂੰ ਵੀ ਪਤਾ ਸੀ ਰਾਣੀ ਨੂੰ ਵੀ ਇਹ ਹੁਣ ਦਿਨ ਆਉਣਗੇ, ਲਾਜ਼ਮੀ ਆਉਣਗੇ। ਦਿਨ ਵੀ ਉਹ ਆ ਗਿਆ, ਅਖੀਰਲਾ ਦਿਨ। ਉਹ ਦਿਨ ਆ ਗਿਆ ਜਿੱਦੇਂ ਉਹਦੀ ਚੱਕਣੀ ਸੀ ਫੋਟੋ ਉੱਥੋਂ। ਤੇ ਇਹ ਫੇਰ ਰਾਜੇ ਦੀ ਕੁੜੀ ਤਾਂ ਮੁੰਡੇ ਨੂੰ ਚੱਕ ਕੇ ਗੋਦੀ ਤੇ ਲੈ ਕੇ ਮਹਾਰਾਜ ਦਾ ਨਾਂ ਤੇ ਲੈ ਕੇ ਉਹ ਛਾਪ ਤੇ ਤੁਰ ਗਈ। ਜਾਂ ਹੌਲੀ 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 ਜਾਂਦੀ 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 ਤੇ ਉਹ ਸਮੁੰਦਰ ਤੇ, ਸਰੋਵਰ ਤੇ ਜਾ ਵੜੀ। ਸਰੋਵਰ ਤੇ ਜਾ ਕੇ ਜਦੋਂ ਛਾਪ ਉਹਨੇ ਛੋਹੀ ਵਿੱਚ, ਪਾਣੀ ਤਾਂਹ ਆ ਗਿਆ, ਗਾਂਹ ਲੰਘ ਗਈ। ਗਾਂਹ ਲੰਘੀ ਤੇ ਅੰਦਰ ਵੜ ਗਏ। ਅੰਦਰ ਵੜ ਕੇ ਜਿਹੜੀ ਫੋਟੋ ਸੀ, ਫੋਟੋ ਉਹਦੀ ਉੱਚੇ ਥਾਂ ਧਰੀ ਵੀ ਸੀ। ਉਹ ਸੀ ਤਾਂ ਵੀ ਜੇ ਮੁੰਡਾ ਚੱਕ ਕੇ ਲਾਹੇ, ਜੇ ਉਹ ਆਪ ਚੱਕ ਕੇ ਲਾਹਦੀ ਆ, ਫੇਰ ਉਹ ਗੱਲ ਨਹੀਂ ਸੀ ਬਣਦੀ। ਉਹ ਮੁੰਡਾ ਤੋਂ ਚੜ੍ਹਿਆ ਨਾ ਜਾਵੇ, ਮੁੰਡੇ ਤੋਂ ਚੱਕੀ ਨਾ ਜਾਵੇ। ਉਹਨੂੰ ਇੱਕ ਤਾਂ ਡਰ ਵੀ ਸੂਰਜ ਨਾ ਛਿਪ ਜੇ, ਇੱਕ ਡਰ ਵੀ ਕਿਤੇ ਰਾਣੀ ਨੂੰ ਨਾ ਪਤਾ ਲੱਗ ਜੇ। ਉਹਨੇ ਜਦੋਂ ਮੁੰਡੇ ਨੂੰ ਘੂਰਿਆ ਤੇ ਮੁੰਡਾ ਰੋਣ ਲੱਗ ਗਿਆ, ਰੋਣ ਲੱਗ ਗਿਆ, ਉਹਦੀਆਂ ਲੱਤਾਂ ਨੂੰ ਚਿੰਬੜਿਆ। ਉਹ ਵੀ ਇਹ ਵੀ ਕੰਮ ਕਸੂਤਾ ਈ ਆ। ਫੇਰ ਉਹ ਆਪ ਇਹਦੇ ਮੌਰਾਂ ਤੇ ਬਹਾ ਕੇ ਉਹਨੇ ਤਾਂਹ ਚੱਕਿਆ ਮੁੰਡਾ, ਫੇਰ ਨਾ ਮੁੰਡੇ ਦੇ ਹੱਥ ਗਏ। ਫੇਰ ਉਹਨੇ ਐਡੇ ਪੱਥਰ ਚੱਕੇ, ਪੱਥਰ ਚੱਕ ਕੇ ਉਹਦੇ ਪੈਰਾਂ ਥੱਲੇ ਰੱਖੇ, ਪੈਰਾਂ ਥੱਲੇ ਰੱਖ ਕੇ ਫੇਰ ਉਹਨਾਂ ਤੇ ਆਪ ਚੜ੍ਹੀ। ਉਹਨਾਂ ਤੇ ਚੜ੍ਹ ਕੇ ਫੇਰ ਮੁੰਡਾ ਮੋਢੇ ਤੇ ਰੱਖ ਕੇ ਚੜ੍ਹਾਇਆ, ਤਾਂਹਾਂ ਤੋਂ ਲਾਹ ਲਿਆ। ਲਾਹ ਕੇ ਵਰਤਮਾਨ ਜਿਹਾ ਭੱਜ ਲਏ, ਓਧਰੋਂ ਦਿਨ ਵੀ ਜਾਵੇ ਤੇ ਓਧਰੋਂ ਪਹਿਰ ਦਿਨ ਰਹਿ ਗਿਆ ਤੇ ਓਧਰੋਂ ਵਾਟ ਵੀ ਬਹੁਤ।
ਅਖੀਰੀ ਫਿਰ ਉਹ ਐਂ ਲਈ ਲਈ ਆ ਗਈ ਦਿਨ ਖੜ੍ਹੇ ਖੜ੍ਹੇ। ਆ ਕੇ ਉਹਦੇ ਪਏ ਦੇ ਸਿਰਹਾਣੇ ਫਿਰ ਜਦੋਂ ਭੰਨਿਆ ਨਾ, ਭੰਨਣ ਸਾਰ ਜਿਹੜਾ ਉਹ ਬੁੜ੍ਹਾ ਬਣਿਆ ਹੋਇਆ ਸੀ, ਬੁੜ੍ਹੇ ਤੋਂ ਉਹੀ ਮੁੰਡਾ ਬਣ ਗਿਆ। ਜਦੋਂ ਉਹ ਮੁੰਡਾ ਬਣ ਗਿਆ, ਫਿਰ ਉਹ ਆਪਦੇ ਪਿਓ ਕੋਲੇ ਲੈ ਕੇ ਗਈ ਉਹਨੂੰ। ਫਿਰ ਪਿਓ ਨੂੰ ਜਾ ਕੇ ਦਿਖਾਇਆ ਉਹਨੇ, ਆਂਹਦੀ ਤੂੰ ਤਾਂ ਵਿਆਹੁੰਦਾ ਨਹੀਂ ਸੀ ਨਾ, ਮੈਂ ਇਹਦੇ ਨਾਲ ਕਰਾਰ ਕੀਤਾ ਵਾ ਸੀ ਮੇਰਾ, ਜ਼ਬਾਨ ਤੇਰੀ ਵੀ ਕੀਤੀ ਵੀ ਸੀ, ਹੋਕੇ ਦਵਾਏ ਵੇ ਸੀ। ਆਹ ਤਾਂ ਖੜ੍ਹਾ ਤੇਰਾ ਦੋਹਤਾ, ਆਹ ਉਹੀ ਆ ਵੀ ਇਹਨੂੰ ਡਿਸਕਾਊਂਟ ਆ, ਇੰਨਾ ਕੱਟਿਆ ਇਹਨੇ। ਜਿੱਥੋਂ ਤੈਨੂੰ ਜੋਤ ਲਿਆਂਦੀ ਆ, ਉਹਦਾ ਬੁੜ੍ਹਾ ਬਣਾਇਆ ਸੀ, ਉਹਨੇ ਸਰਾਪ ਦਿੱਤਾ ਹੋਇਆ ਸੀ। ਫਿਰ ਨਾਲੇ ਤਾਂ ਉਹਨੇ ਉਹ ਜਿਹੜਾ ਵਿਆਹੀ ਵੀ ਸੀ, ਇਹ ਫਿਰ ਨਾਲੇ ਰਾਜੇ ਨੇ ਉਹਨੂੰ ਰਾਜ ਦਿੱਤਾ। ਇਹ ਸਭ ਕੁਛ ਹੀ ਆ ਜਿਹੜਾ ਨਾ, ਇਹ ਸਾਰਾ ਦੁੱਖ ਭੋਗ ਕੇ ਹੀ ਮਿਲਦਾ, ਕੋਈ ਵੀ ਕੰਮ ਆ।